ਬੜਾ ਕਰਕੇ ਬਹੁਤ ਜ਼ਿਆਦਾ ਜਿਹੜੇ ਮਤਲਬ ਪਿਛਲੇ 40 ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਜ਼ਾ ਬਹੁਤ ਨੁਕਸਾਨ ਹੋਇਆ ਜੀ ਔਰ ਲੋਕਾਂ ਦੇ ਘਰ ਵੀ ਰੁੜ ਗਏ ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਰਹਿ ਗਏ ਔਰ ਸਲੇਕ ਬਾਈਟ ਦੇ ਡੌਗ ਬਾਈਟ ਦੇ ਕੇਸਸ ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗਾ ਉਹਨਾਂ ਨੂੰ ਲਿਆ ਕੇ ਹਸਪਤਾਲ ਦੇ داخل ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਇਹ ਚਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਔਰ ਉਹਨਾਂ ਨੂੰ ਬੁਲਾਣਗੇ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਅੱਜ ਮੰਤਰੀ ਸਾਹਿਬ ਅੱਜ ਦੀ ਪ੍ਰੈਸ ਕਾਨਫਰੰਸ ਸੱਕੇਦਾਰੇ ਲਾਗੇ ਇਹ ਸਾਰਾ ਜਿਹੜੀ ਸਾਡੇ ਜੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਜਿਹੜੇ ਹੈਗੇ ਆ ਅੜਾ ਕਰਕੇ ਬਹੁਤ ਜ਼ਿਆਦਾ ਜਿਹੜੇ ਮਤਲਬ ਪਿਛਲੇ 40 ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸੀਗਾ ਵੱਡ ਨੁਕਸਾਨ ਹੋਇਆ ਜੀ ਉਹਦੇ ਵਿੱਚ ਕਿਉਂਕਿ ਬਹੁਤ ਲੰਬਾ ਸਮਾਂ ਚੱਲੇ ਆ ਬਾਰ-ਬਾਰ ਇਹਦੀਆਂ ਵੇਵਸ ਆਈਆਂ 1988 ਤੋਂ ਬਾਅਦ ਜਿਹੜੇ ਹੁਣ ਇਹ ਸਭ ਤੋਂ ਜ਼ਿਆਦਾ ਜਿਹੜੇ ਸੀਗੇ ਮਤਲਬ ਕੀ ਕਹਿੰਦੇ ਪਸ਼ੀਅਰ ਫਲਡਸ ਜਾਂ ਬਹੁਤ ਹੀ ਜਿਹੜੇ ਮਤਲਬ ਭਿਆਨਕ ਕਿਸਮ ਦੀ ਜਿਹੜੀ ਬਾੜ ਸੀ ਉਹਦੇ ਨਾਲ ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਮੈਂ ਕਿੱਥੋਂ ਸ਼ੁਰੂ ਕਰਾਂ ਜੀ ਆਪਾਂ ਸੜਕ ਵੀ ਨਹੀਂ ਰਹੀ ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ ਤੇ ਤਾਂ ਖੇਤ ਵੀ ਨਹੀਂ ਰਹਿ ਗਏ ਔਰ ਘਰ ਦੇ ਵਿੱਚ ਵੀ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ ਘਰ ਵੀ ਜਾਂ ਗਿਰ ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ ਖਾਸ ਕਰਕੇ ਜਿਹੜੇ 2300 ਤਿੰਨ ਪਿੰਡ ਹੈਗੇ ਉਹਨਾਂ ਦੇ ਵਿੱਚ ਜਿਹੜੇ ਵਸਟ ਇਫੈਕਟਾ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ कोरोना ਦੇ ਜਿਹੜੇ ਦਧਾਰੂ ਪਸ਼ੂ ਬੰਦਿਆਂ ਨੂੰ ਪਸ਼ੇਤਾਨ ਵੀ ਕਹਿ ਦਿੰਦੇ ਆ ਉਹ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਉਹ ਇੱਕ ਖਾਲੀ ਇਹ ਨਹੀਂ ਕਿ ਇੱਕ ਮੱਝ ਮਰ ਗਈ ਉਹ ਤਾਂ ਜਿਹੜੇ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕਨੋਮੀ ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਤੇ ਨੁਕਸਾਨ ਬਹੁਤ ਹੋਇਆ ਸੀ ਬਹੁਤ ਵੱਡਾ ਉਹਦੇ ਵਿੱਚ ਸਿਹਤ ਵਿਭਾਗ ਨੇ ਆਪਣੀ ਬੋਤਬੰਦੀ ਕਰਕੇ ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਜਾ ਤਾਂ ਅਸੀਂ ਇਹਦੇ ਵਿੱਚ 848 ਟੀਮਾਂ ਬਣਾਤੀ ਜਿਹਦੇ ਵਿੱਚੋਂ ਰੈਪਿਡ ਰਿਸਪੌਂਸ ਟੀਮਾਂ ਸਿੱਧੀਆਂ ਸਾਡੀਆਂ 818 ਦੇ ਵਿੱਚੋਂ 458 ਰੈਪਿਡ ਰਿਸਪੌਂਸ ਔਰ 360 ਮੋਬਾਈਲ ਮੈਡੀਕਲ ਟੀਮਸ ਇਸ ਤੋਂ ਸવાય ਅਸੀਂ 170 ਐਂਬੂਲੈਂਸ ਲਾਈਆਂ ਸੀ ਬਾਅਦ ਵਿੱਚ ਮੈਡੀਕਲ ਕਾਲਜਸ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਰਸਿੰਗ ਕਾਲਜਸ ਔਰ ਈਵਨ ਜਿਹੜੇ ਬਹੁਤ سارے ਡਰੱਗ ਡਿਡਿਕਸ਼ਨ ਸੈਂਟਰ ਆ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ 591 ਹੋਇਆ ਤੇ 87 ਦਵਾਈਆਂ ਅਸੀਂ ਜੜੀਆਂ ਸੀਗੀਆਂ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹੌਸਪੀਟਲ ਜਿਹੜਾ 24 ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ ਟ੍ਰੈਪ ਹੋ ਗਿਆ ਉੱਥੇ ਚਾਹੇ ਬੋਟ ਰਾਹੀਂ ਕਈ ਜਗ੍ਹਾ ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਵਰੀਜ਼ ਜਾਂ ਸੀਰੀਅਸ ਇਨਫੈਕਸ਼ਨ ਕਰਾਰੇ ਬੱਚੇ ਪੈਦਾ ਹੋਏ ਔਰ ਸਨੇਕ ਬਾਈਟ ਦੇ ਡੌਗ ਬਾਈਟ ਦੇ ਕੇਸਸ ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗਾ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾ ਔਰ ਇਹਦੇ ਨਾਲ-ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਚਾਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਉਹਨਾਂ ਨੂੰ ਬੁਲਾਣਗੇ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਲਾਤ ਦੇ ਵਿੱਚ ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ ਲੇਕਿਨ ਉਹਨਾਂ ਨੇ ਇਕੱਲੇ-ਇਕੱਲੇ ਘਰ ਜਾ ਕੇ ਡੈਂਗੀ ਦਾ ਨਾਰਵਾ ਚੈੱਕ ਕਰਦੇ ਸਾਰੇ ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ 92 ਲੱਖ ਜਿਹੜੇ ਘਰ ਮਤਲਬ 92 ਲੱਖ ਹਾਊਸ ਵਿਜ਼ਿਟਸ ਹੈ ਕਿਉਂਕਿ ਪੰਜਾਬ ਚ ਕਰ 65 ਲੱਖ ਹੈ ਜਿੱਥੇ ਕਿਤੇ ਕੋਈ ਡੈਂਗੂ ਦਾ ਕੇਸ ਆ ਗਿਆ ਉਹਦੇ ਆਸ-ਪਾਸੇ ਸੌ ਕਰਸੀ ਚੈੱਕ ਕਰਦੇ ਆ। ਸੋ ਕਈ ਜਗ੍ਹਾ ਤੇ 2 ਵਿਜ਼ਿਟ, 3 ਵਿਜ਼ਿਟ, 4 ਵਿਜ਼ਿਟ ਵੀ ਹੋਇਆ। ਲੇਕਿਨ ਇੱਕ ਵਾਰੀ ਅਸੀਂ 65 ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬੀਡਿੰਗ ਚੱਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਹੈ ਉਹ ਜਾ ਕੇ ਆਏ ਆ। ਇਕੱਲੇ-ਇਕੱਲੇ ਘਰ ਜਾ ਕੇ ਉਹਨਾਂ ਨੇ ਡੈਂਗੂ ਦਾ ਲਾਰਵਾ ਵੀ ਚੈੱਕ ਕੀਤਾ। ਪਾਣੀ ਦੀ ਟੈਸਟਿੰਗ ਕਰ ਰਹੇ ਆ। ਔਰ ਆਸ-ਪਾਸੇ ਕਿਤੇ ਪਾਣੀ ਨਾ ਖੜਾ ਹੋਵੇ ਲੋਕਾਂ ਨੂੰ ਐਜੂਕੇਟ ਕਰ ਰਹੇ ਆ। ਕਰੋਰ ਇੰਡੀਆਂ ਗੋਲੀਆਂ, ORS ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰੈਪੈ ਔਰ ਜਿਹੜੀ ਹੈਲਥ ਕਿਟ ਹੈ ਪੈਰਾਸਟਾਮੋਲ ਦੀਆਂ ਗੋਲੀਆਂ ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ ਉਹਦਾ ਨਤੀਜਾ ਇਹ ਹੋ ਗਿਆ ਕਿ 2023 ਛੜ ਆਏ ਸੀ ਉਸ ਤੋਂ ਬਾਅਦ 232ਸ ਆਏ ਆ ਸੋ ਜੇ ਮੈਂ 2023 ਨਾਲ ਕੰਪੇਅਰ ਕਰਾਂ ਤਾਂ 84% ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਸ ਹੋਏ ਆ ਹਾਲਾਂਕਿ ਹੜ ਲੰਬਾ ਸਮਾਂ ਚੱਲਿਆ 23 ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲਿਆ 23 ਛੜ ਆਏ ਸੀ ਲੇਕਿਨ ਬਾਅਦ ਵਿੱਚ ਆਰ ਲੱਗੀ ਸੀ ਬਾਅਦ ਚ ਤੋਂ ਪਾ ਨਿਕਲਾਈਆਂ ਸੀ ਬਾਅਦ ਚ ਬਾਰ ਬਾਰ ਵੇਵਸ ਨਹੀਂ ਆਈਆਂ ਸੀ ਤੇ ਬਾਰ ਬਾਰ ਲਗਾਤਾਰ ਪਿਛਲੇ 4 ਮਹੀਨੇ ਤੋਂ ਜਿਹੜਾ ਹੈਗਾ ਹੜ ਆ ਰਿਹਾ ਤੇ 84% ਡੈਂਗੂ